ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਮੈਂਬਰਾਂ ਦੇ ਨਾਲ 5 ਮੈਂਬਰੀ ਕਮੇਟੀ ਇੱਕ ਮੀਟਿੰਗ ਕਰਦੀ ਹੈ, ਜਿਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਗਈ ਕਿ ਕੀ ਇੱਕ ਵੱਡਾ ਇੱਕ ਨਵਾਂ ਗੱਠਜੋੜ ਹੋਣ ਜਾ ਰਿਹਾ ਹੈ, ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਸ਼੍ਰੋਮਣੀ ਅਕਾਲੀ ਦਲ 5 ਮੈਂਬਰੀ ਕਮੇਟੀ ਦੇ ਨਾਲ ਗੱਠਜੋੜ ਕਰਨ ਜਾ ਰਿਹਾ ਹੈ। 5 ਮੈਂਬਰੀ ਕਮੇਟੀ ਦੇ ਨਵੇਂ ਉਸਾਰੇ ਜਾਣ ਵਾਲੇ ਜਾਂ ਕਹਿ ਦਈਏ ਕਿ ਨਵੇਂ ਸੁਰਜੀਤ ਕੀਤੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨ ਜਾ ਰਿਹਾ, ਕੋਈ ਗੱਠਜੋੜ ਹੋਣ ਜਾ ਰਿਹਾ। ਇਹਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕੁਝ ਗੱਲਾਂ ਆਖੀਆਂ ਨੇ। ਇਸ ਵੇਲੇ ਚਰਚਾ ਚੱਲ ਰਹੀ ਸੀ ਕਿ ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਗੱਠਜੋੜ ਐਲਾਨ ਦਿੱਤਾ ਜਾਵੇ। ਹਾਲਾਂਕਿ ਇਸ ਗੱਠਜੋੜ ਤੋਂ ਇਨਕਾਰ ਨਹੀਂ ਕੀਤਾ ਗਿਆ, ਇਹਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਗਿਆ। ਉਹਨਾਂ ਨੇ ਸਮਰਥਨ ਦੇਣ ਦੀ ਗੱਲ ਜ਼ਰੂਰ ਕੀਤੀ ਹੈ ਕਿ ਕੋਈ ਵੀ ਪਾਰਟੀ, ਕੋਈ ਵੀ ਧਿਰ ਜਿਹੜੀ ਹੈ ਜੋ ਲਾਈਕ ਮਾਈਂਡਡ ਹੋਵੇਗੀ, ਉਹਨੂੰ ਸਮਰਥਨ ਦੇਣ ਬਾਰੇ ਸੋਚਿਆ ਜਾ ਸਕਦਾ ਹੈ। ਪਰ ਇਸ ਪੂਰੇ ਮੈਟਰ ਦੇ ਉੱਤੇ ਅਜੇ ਕੋਈ ਸਿੱਧਾ ਫੈਸਲਾ ਹੋਇਆ ਕਿ ਨਹੀਂ ਹੋਇਆ, ਇਹ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ, ਇਹਦੇ ਉੱਤੇ ਸਰਦਾਰ ਤਰਸੇਮ ਸਿੰਘ ਨੇ ਆਪਣਾ ਬਿਆਨ ਸਾਂਝਾ ਕੀਤਾ ਹੈ। 5 ਮੈਂਬਰੀ ਕਮੇਟੀ ਆਉਂਦੇ ਦਿਨਾਂ ਦੇ ਵਿੱਚ 11 ਤਰੀਕ ਨੂੰ ਹੋ ਸਕਦਾ ਹੈ ਕਿ ਆਪਣਾ ਪੋਲੀਟੀਕਲ ਸਟਰਕਚਰ ਐਲਾਨ ਦੇਵੇ, ਡੈਲੀਗੇਟਸ ਚੁਣਨ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣ ਦੇ ਚਰਚੇ ਤੇ ਉਹਦੇ ਦਰਮਿਆਨ ਕੀ ਇਹ ਗੱਠਜੋੜ ਹੋਵੇਗਾ, ਇਹਦੀਆਂ ਚਰਚਾਵਾਂ ਅਲੱਗਾ ਚੱਲ ਰਹੀਆਂ ਨੇ। ਸਰਦਾਰ ਤਰਸੇਮ ਸਿੰਘ ਕੀ ਬੋਲੇ ਨੇ, ਆਓ ਸੁਣਦੇ ਹਾਂ।
ਹਾਂਜੀ, ਉਹ ਸਾਨੂੰ ਮਿਲ ਕੇ ਗਏ ਸੀਗੇ ਤੇ ਅਜੇ ਤੇ ਕੋਈ ਇਦਾਂ ਦੀ ਕੋਈ ਗੱਲ ਨਹੀਂ ਚੱਲ ਰਹੀ। ਅਸੀਂ ਅਜੇ ਵਿਚਾਰ ਕਰ ਰਹੇ ਹਾਂ ਆਪਣੀ ਟੀਮ ਨਾਲ ਤਰਨਤਾਰਨ ਦੀ ਜਿਮਨੀ ਚੋਣ 'ਚ ਜੇ ਕੋਈ ਹੋਰ ਧਿਰਾਂ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹਣਗੀਆਂ ਤੇ ਅਸੀਂ ਉਹਨਾਂ ਦਾ ਸਹਿਯੋਗ ਵੀ ਲਵਾਂਗੇ। ਤੇ ਬਾਕੀ ਜਿਹੜੀਆਂ ਨੈਕਸਟ ਟਾਈਮ ਜਦੋਂ 27 ਦੀਆਂ ਜਾਂ ਹੋਰ ਚੋਣਾਂ ਆਉਂਦੀਆਂ, ਉਹਦੇ ਬਾਰੇ 'ਚ ਅਸੀਂ ਉਸ ਨੇੜੇ ਜਾ ਕੇ ਕੋਈ ਦੇਖਾਂਗੇ ਕਿ ਕਿੱਦਾਂ ਦੇ ਹਾਲਾਤ ਹੈ, ਉਹਦੇ ਹਿਸਾਬ ਨਾਲ ਫੈਸਲਾ ਲਿਆ ਜਾਵੇ।